news ਇਕਾਨਵੇਂ ਪੰਜਾਬ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਲੁਧਿਆਣਾ ਪੰਜਾਬ ਤਾਰੀਖ ਉਨੱਤੀ ਅਗਸਤ ਦੋ ਹਜ਼ਾਰ ਪੱਚੀ ਨੂੰ ਸਰਕਿਟ ਹਾਊਸ ਫਿਰੋਜ਼ਪੁਰ ਰੋਡ ਲੁਧਿਆਣਾ ਵਿੱਚ ਯੂਨੀਵਰਸਲ ਪ੍ਰੈਸ ਕਲੱਬ ਦੀ ਹੰਗਾਮੀ ਮੀਟਿੰਗ ਰੱਖੀ ਗਈ, ਜਿਸ ਦੇ ਅਹੁਦੇਦਾਰ ਪ੍ਰੈਸੀਡੈਂਟ ਡੀਪੀ ਖੋਸਲਾ ਜੀ, ਚੇਅਰਮੈਨ ਪ੍ਰਮੋਦ ਰਾਏ, ਜਨਰਲ ਸੈਕਟਰੀ ਸੰਦੀਪ ਸ਼ਰਮਾ ਜੀ ਨੇ ਰੱਖੀ। ਉਹਨਾਂ ਨੇ ਦੱਸਿਆ ਕਿ ਲੁਧਿਆਣਾ ਵਿੱਚ ਪ੍ਰੈਸ ਰਿਪੋਰਟਰਾਂ ਦੇ ਲਈ ਸਰਕਾਰ ਦੇ ਵੱਲੋਂ ਇੱਕ ਪ੍ਰੈਸ ਕਲੱਬ ਹੋਣਾ ਚਾਹੀਦਾ ਹੈ, ਜਿਵੇਂ ਕਿ ਬਾਕੀ ਸ਼ਹਿਰਾਂ ਵਿੱਚ ਹੈ, ਚੰਡੀਗੜ੍ਹ ਜਲੰਧਰ ਵਿੱਚ ਵੀ ਹੈ, ਇਸ ਲਈ ਲੁਧਿਆਣਾ ਸ਼ਹਿਰ ਵਿੱਚ ਵੀ ਹੋਣਾ ਚਾਹੀਦਾ ਹੈ ਤਾਂ ਕਿ ਪ੍ਰੈਸ ਰਿਪੋਰਟਰ ਉੱਥੇ ਬੈਠ ਕੇ ਆਪਣਾ ਕੰਮ ਕਰ ਸਕਣ। ਡਿਜੀਟਲ ਮੀਡੀਆ, ਸੋਸ਼ਲ ਮੀਡੀਆ ਇੱਕ ਐਸਾ ਰਾਸਤਾ ਹੈ ਜੋ ਕਿ ਜਨਤਾ ਨੂੰ ਸਹੀ ਅਤੇ ਗਲਤ ਦਿਖਾਉਂਦਾ ਹੈ। ਇਸ ਨੂੰ ਦੇਖਦੇ ਹੋਏ ਸਰਕਾਰ ਤੋਂ ਢਾਈ ਕਨਾਲ ਦੀ ਜਗ੍ਹਾ ਤੇ ਉਹਨੂੰ ਬਣਾਉਣ ਦਾ ਮੰਗ ਪੱਤਰ ਰੱਖਿਆ ਹੈ ਤਾਂ ਕਿ ਉਹਨਾਂ ਨੂੰ ਪੂਰੀ ਸੁੱਖ ਸੁਵਿਧਾ ਉੱਥੇ ਮਿਲੇ ਸਕੇ। ਇਸ ਮੌਕੇ ਤੇ ਲੁਧਿਆਣਾ ਡਿਸਟਿਲ ਇਲੈਕਟ੍ਰੋਨਿਕ ਮੀਡੀਆ ਨੂੰ ਸਰਟੀਫਿਕੇਟ ਦੇ ਕੇ ਕਾਰਡ ਦੇ ਕੇ ਕੀਤਾ ਗਿਆ ਸਨਮਾਨਿਤ ਤੇ ਕੇਰਾ ਜੀ ਦੇ ਗਾਣੇ ਯਾਰਾਂ ਦੀ ਫਰੈਂਡ ਦਾ ਪੋਸਟਰ ਵੀ ਰਿਲੀਜ਼ ਕੀਤਾ ਗਿਆ। ਆਓ ਦੇਖਦੇ ਹਾਂ ਯਸ਼ਪਾਲ ਦੀ ਇੱਕ ਖਾਸ ਰਿਪੋਰਟ।
ਅੱਜ ਯੂਨੀਵਰਸਲ ਪ੍ਰੈਸ ਕਲੱਬ ਦੀ ਇੱਕ ਹੰਗਾਮੀ ਮੀਟਿੰਗ ਹੋਈ। ਉਸ ਮੀਟਿੰਗ ਦੇ ਵਿੱਚ ਮਤਾ ਪਾਇਆ ਗਿਆ ਕਿ ਮੌਜੂਦਾ ਪੰਜਾਬ ਸਰਕਾਰ ਤੋਂ ਮੰਗ ਕੀਤੀ ਗਈ ਕਿ ਲੁਧਿਆਣੇ ਦੇ ਵਿੱਚ ਪ੍ਰੈਸ ਕਲੱਬ ਹੈ ਨਹੀਂ, ਉਹ ਪ੍ਰੈਸ ਕਲੱਬ ਜਲਦ ਤੋਂ ਜਲਦ ਲੁਧਿਆਣੇ ਦੇ ਵਿੱਚ ਬਣਾਇਆ ਜਾਵੇ ਔਰ ਉਸ ਦੀ ਜਿਹੜੀ ਜਗ੍ਹਾ ਆ ਘੱਟੋ ਘੱਟ ਢਾਈ ਏਕੜ ਹੋਵੇ ਔਰ ਉਸ ਦੀ ਉਸਾਰੀ ਸੰਬੰਧੀ ਵੀਹ ਕਰੋੜ ਰੁਪਈਆ ਜਿਹੜਾ ਉਹ ਲਗਾਇਆ ਜਾਵੇ, ਤਾਂ ਕਿ ਲੁਧਿਆਣੇ ਦੇ ਪੱਤਰਕਾਰ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਨਾਲ ਸੰਬੰਧ ਹਨ, ਚਾਹੇ ਉਹ ਪ੍ਰਿੰਟ ਮੀਡੀਆ ਨਾਲ ਸੰਬੰਧ ਹਨ, ਚਾਹੇ ਉਹ ਫੋਟੋਗ੍ਰਾਫਰ ਹਨ, ਉਹਨਾਂ ਨੂੰ ਲੁਧਿਆਣੇ ਦੇ ਵਿੱਚ, ਜਦ ਕਿ ਇੱਕ ਸਨਅਤੀ ਸ਼ਹਿਰ ਹੈ ਲੁਧਿਆਣਾ, ਇਸ ਦੇ ਵਿੱਚ ਬਹੁਤ ਬੜੀਆਂ ਇੰਡਸਟਰੀਆਂ ਨੇ, ਬੜੇ ਬੜੇ ਕਾਰੋਬਾਰ ਨੇ ਔਰ ਪ੍ਰਸ਼ਾਸਨ ਵੀ ਕਾਫੀ ਤਾਦਾਦ ਦੇ ਵਿੱਚ ਬੈਠਾ ਆ। ਜਦੋਂ ਵੀ ਪੱਤਰਕਾਰਾਂ ਨੂੰ ਇੱਕ ਬੜੀ ਵੱਡੀ ਮੁਸ਼ਕਲ ਆਉਂਦੀ ਹੈ, ਜਦੋਂ ਡੀਸੀ ਆਫਿਸ ਦੇ ਵਿੱਚ ਪਹੁੰਚਦੇ ਆ ਤਾਂ ਪੱਤਰਕਾਰ ਸਾਡਾ ਭਾਈਚਾਰਾ ਧੁੱਪ ਦੇ ਵਿੱਚ ਖੜਿਆ ਹੁੰਦਾ ਆ ਔਰ ਜਦ ਕਿ ਲੁਧਿਆਣੇ ਦੇ ਵਿੱਚ ਮਜ਼ਦੂਰਾਂ ਨੂੰ ਬੈਠਣ ਦੇ ਲਈ ਵੀ ਹਰ ਚੌਂਕ ਦੇ ਵਿੱਚ ਸ਼ੈੱਡ ਪਾਏ ਹੋਏ ਨੇ, ਮਗਰ ਲੁਧਿਆਣੇ ਦੇ ਪੱਤਰਕਾਰਾਂ ਦੇ ਲਈ ਨਾ ਤਾਂ ਕੋਈ ਸ਼ੈੱਡ ਹੈ, ਨਾ ਕੋਈ ਬੈਠਣ ਦੀ ਜਗ੍ਹਾ ਆ ਔਰ ਨਾ ਹੀ ਕੋਈ ਪਾਣੀ ਦਾ ਪ੍ਰਬੰਧ ਆ, ਜਦ ਕਿ ਇਹ ਦੇਸ਼ ਦਾ ਇੱਕ ਚੌਥਾ ਸਤੰਭ ਆ। ਪੱਤਰਕਾਰ ਹੀ ਜਿਹੜੇ ਹਨ ਛੋਟੀ ਤੋਂ ਛੋਟੀ ਆਵਾਜ਼ ਨੂੰ ਬਣਾ ਕੇ ਆਮ ਲੋਕਾਂ ਤੱਕ ਪਹੁੰਚਾਉਂਦੇ ਹਨ। ਤਾਂ ਪੱਤਰਕਾਰਾਂ ਦੇ ਬਾਰੇ ਕਿਸੇ ਵੀ ਸਰਕਾਰ ਨੇ ਸੋਚਿਆ ਨਹੀਂ। ਅੱਜ ਲਗਭਗ ਦੇਸ਼ ਨੂੰ ਆਜ਼ਾਦ ਹੋਇਆਂ ਸੱਤਰ ਸਾਲ ਹੋ ਚੁੱਕੇ ਆ, ਉਨਾਸੀਵਾਂ ਮਨਾਇਆ ਸੀਗਾ, ਪਰ ਲੁਧਿਆਣੇ ਦਾ ਪੱਤਰਕਾਰ ਅੱਜ ਵੀ ਜਿਹੜਾ ਹੈਗਾ ਉਹ ਆਪਣੇ ਅਧਿਕਾਰਾਂ ਤੋਂ ਵਾਂਝਾ ਰਿਹਾ ਹੈਗਾ। ਤਾਂ ਸਾਡੀ ਅੱਜ ਮੰਗ ਆ, ਸਰਬਸੰਮਤੀ ਦੇ ਨਾਲ ਯੂਨੀਵਰਸਲ ਪ੍ਰੈਸ ਕਲੱਬ ਵੱਲੋਂ ਮੰਗ ਕੀਤੀ ਜਾਂਦੀ ਹੈ ਕਿ ਜਲਦ ਤੋਂ ਜਲਦ ਲੁਧਿਆਣੇ ਦੇ ਵਿੱਚ ਪ੍ਰੈਸ ਕਲੱਬ ਬਣਾਇਆ ਜਾਵੇ ਔਰ ਚਾਹੇ ਬਾਕੀ ਵੀ ਜਿੰਨੇ ਪ੍ਰੈਸ ਕਲੱਬ ਆ ਉਹ ਵੀ ਇਸ ਦੇ ਵਿੱਚ ਸਹਿਯੋਗ ਕਰਨ। ਅਗਰ ਉਹ ਇਸ ਤੋਂ ਜਲਦੀ ਤੋਂ ਜਲਦੀ ਬਣਾਉਣਾ ਚਾਹੁੰਦੇ ਆ ਤਾਂ ਯੂਨੀਵਰਸਲ ਪ੍ਰੈਸ ਕਲੱਬ ਉਹਨਾਂ ਦੇ ਪਿੱਛੇ ਲੱਗ ਕੇ ਕੰਮ ਕਰਨ ਦੇ ਲਈ ਤਿਆਰ ਹੈਗੀ। ਸਾਡੀ ਕਿਸੇ ਵੀ ਪ੍ਰੈਸ ਕਲੱਬ ਦੇ ਨਾਲ ਕੋਈ ਰੰਜਿਸ਼ ਨਹੀਂ ਹੈ, ਸਿਰਫ ਸਾਡਾ ਇੱਕੋ ਇੱਕ ਮਾਟੋ ਆ ਕਿ ਲੁਧਿਆਣੇ ਦੇ ਵਿੱਚ ਪ੍ਰੈਸ ਕਲੱਬ ਜਿਹੜਾ ਬਣਨਾ ਚਾਹੀਦਾ। ਤਾਂ ਸਾਰੇ ਸਾਥੀਆਂ ਨੇ ਇਸ ਤੇ ਸਹਿਮਤੀ ਵੀ ਪ੍ਰਗਟ ਕੀਤੀ ਹੈ। ਦੂਸਰਾ, ਜਦੋਂ ਪ੍ਰੈਸ ਕਲੱਬ ਦਾ ਕੋਈ ਵੀ ਮੈਂਬਰ ਜਿਹੜਾ ਪ੍ਰੈਸ ਨਾਲ ਸੰਬੰਧਿਤ ਹੈ ਉਹ ਪ੍ਰਸ਼ਾਸਨ ਵੱਲੋਂ ਕਈ ਵਾਰੀ ਜਲੀਲ ਕੀਤਾ ਜਾਂਦਾ ਹੈ। ਕਿਸੇ ਚੌਂਕ ਦੇ ਵਿੱਚ ਕੁ ਜਦੋਂ ਜਾਂਦੇ ਹਨ, ਜਦੋਂ ਉਹਨਾਂ ਨੂੰ ਪ੍ਰੈਸ ਕਲੱਬ ਦਾ ਕਾਰਡ ਦਿਖਾਉਂਦੇ ਆ ਤਾਂ ਉਹਦੀ ਅਹਿਮੀਅਤ ਨਹੀਂ ਮੰਨਦੇ। ਟੂਲ ਦੇ ਉੱਤੇ ਵੀ ਜਿਹੜਾ ਟੂਲ ਲੱਗਿਆ ਹੈ ਉਹਦੇ ਉੱਤੇ ਵੀ ਉਹਨਾਂ ਦੀ ਉਸ ਉਸ I card ਦੀ ਕੋਈ ਵੈਲਿਊ ਨਹੀਂ ਪਾਉਂਦੇ। ਤਾਂ ਮੇਰੀ ਸਰਕਾਰ ਤੋਂ ਮੰਗ ਆ ਕਿ ਪੱਤਰਕਾਰਾਂ ਦੀ ਅਹਿਮੀਅਤ ਨੂੰ ਜਾਣਿਆ ਜਾਵੇ ਔਰ ਪੱਤਰਕਾਰਾਂ ਨੂੰ ਜਿੱਦਾਂ ਦੀਆਂ ਦੂਜੀਆਂ ਸਟੇਟਾਂ ਦੇ ਵਿੱਚ ਜੋ ਸਹੂਲਤਾਂ ਮਿਲਦੀਆਂ ਹਨ, ਮੈਡੀਕਲ ਦੀਆਂ ਮਿਲਦੀਆਂ ਹਨ, ਰਹਿਣ ਦੇ ਲਈ ਫਲੈਟ ਦੀਆਂ ਮਿਲਦੀਆਂ ਹਨ ਜਾਂ ਹੋਰ ਵੀ ਜਿਹੜੀਆਂ ਸਾਰੀਆਂ ਸਹੂਲਤਾਂ ਆ ਉਹ ਲੁਧਿਆਣੇ ਦੇ ਪੱਤਰਕਾਰਾਂ ਨੂੰ ਮਿਲਣੀਆਂ ਚਾਹੀਦੀਆਂ। ਬਹੁਤ ਬਹੁਤ ਧੰਨਵਾਦ ਸਾਰੇ ਪੱਤਰਕਾਰ।
ਤੁਹਾਡਾ ਸਭ ਦਾ ਧੰਨਵਾਦ ਜਿਹੜੇ ਆਪਣੇ ਪੱਤਰਕਾਰ ਭਾਈ ਸਾਹਿਬ ਅੱਜ ਸਾਰੇ ਇੱਥੇ ਪਹੁੰਚੇ ਆ। ਤਾਂ ਵੱਡੀ ਸਮੱਸਿਆ ਵੀ ਆਪਾਂ ਕਾਫੀ ਸਾਹਿਬ ਨੂੰ ਕਹਿੰਦੇ ਹਾਂ ਪ੍ਰੈਸ ਕਲੱਬ ਬਣਨਾ ਚਾਹੀਦਾ। ਪ੍ਰੈਸ ਕਲੱਬ ਆਖਿਰ ਬਣਦਾ ਗੱਲ ਹੀ ਨਹੀਂ ਹੈ। ਤਾਂ ਇੱਕੋ ਹੀ ਅਪੀਲ ਹੈ, ਜਿੰਨੇ ਵੀ ਲੁਧਿਆਣਾ 'ਚ ਪ੍ਰੈਸ ਕਲੱਬ ਅਲੱਗ-ਅਲੱਗ ਬਣੇ ਹੋਏ ਆ, ਮੈਂ ਸਾਰਿਆਂ ਨੂੰ ਅਪੀਲ ਕਰਦਾ ਇੱਕ ਮੰਚ 'ਤੇ ਇਕੱਠੇ ਹੋ ਜਾਓ। ਪ੍ਰੈਸ ਕਲੱਬ ਜਦੋਂ ਵੀ ਬਣੂਗਾ, ਉਹ ਉਸਦਾ ਮਾਲਕ ਜਾਂ ਤਾਂ ਉਸ ਡਿਸਟ੍ਰਿਕਟ ਦਾ, ਜ਼ਿਲ੍ਹੇ ਦਾ ਡੀ ਸੀ ਹੁੰਦਾ ਜਾਂ ਡੀ ਪੀ ਆਰ ਹੁੰਦਾ। ਸਾਨੂੰ ਸਿਰਫ ਉਹਨਾਂ ਪੱਤਰਕਾਰ ਭਾਈ ਸਾਹਿਬ ਜਿਹੜੇ ਲੁਧਿਆਣਾ 'ਚ ਕੰਮ ਕਰਦੇ ਆ, ਉਹਨਾਂ ਵਾਸਤੇ ਸਾਨੂੰ ਚਾਹੀਦਾ ਵੀ ਅਸੀਂ ਉਹ ਸਿਰ ਢੱਕਣ ਲਈ ਛੱਤ ਕੁਝ ਸਮੇਂ ਵਾਸਤੇ ਮਿਲੇ, ਉਹ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ, ਚਾਹੇ ਉਹ ਦਿਨ ਹੋਵੇ, ਰਾਤ ਹੋਵੇ, ਗਰਮੀ ਹੋਵੇ, ਸਰਦੀਆਂ ਦੇ ਵਿੱਚ, ਬਾਰਿਸ਼ ਦੇ ਬਾਵਜੂਦ ਵੀ। ਤਾਂ ਪੱਤਰਕਾਰ ਜਦੋਂ ਸਰਕਾਰ ਬੁਲਾਉਂਦੀ ਹੈ, ਛੇ ਵਜੇ ਬੁਲਾਉਂਦੀ, ਤਾਂ ਪੱਤਰਕਾਰ ਉੱਥੇ ਚੱਕ ਕੇ ਬਾਈਕ ਚੱਕ ਕੇ, ਆਪਣੀ ਗੱਡੀ ਚੱਕ ਕੇ ਪਹੁੰਚ ਜਾਂਦਾ ਹੈ, ਚਾਹੇ ਮੀਂਹ ਪੈਂਦਾ ਹੋਵੇ, ਠੰਡ ਹੋਵੇ, ਚਾਹੇ ਪੁਲਿਸ ਪ੍ਰਸ਼ਾਸਨ ਲਾਵੇ, ਇਮੀਡੀਏਟਲੀ ਪਹੁੰਚ ਜਾਂਦਾ। ਜਦੋਂ ਪੱਤਰਕਾਰ ਨੂੰ ਲੋੜ ਪੈਂਦੀ ਤਾਂ ਪ੍ਰਸ਼ਾਸਨ ਉਹਨੂੰ ਅਣਗਹਿਲੀ ਕਰਦਾ। ਇੱਥੋਂ ਤੱਕ ਕਿ ਜਿੰਨੇ ਵੀ ਆਪਣੇ ਪੋਲੀਟੀਕਲ ਲੀਡਰ ਹੈਗੇ, ਚਾਹੇ ਵਿਧਾਇਕ ਕਹਿ ਲਓ, ਐਮ ਐਲ ਏ ਜੋ ਵੀ ਹੈਗੇ ਆਪਣੇ, ਉਹ ਉਹਨਾਂ ਨੂੰ ਦਰਕਿਨਾਰ ਕਰਦੇ ਆ। ਆਪਣੀ ਖਬਰ ਕੀਤੀ, ਉਸ ਤੋਂ ਬਾਅਦ ਉਹਨੂੰ ਕੋਈ ਪੁੱਛਗਿੱਛ ਨਹੀਂ ਹੈ। ਆਪਣੀ ਸਾਡੀ ਵੈਲਿਊ ਹੈ ਕਿ ਅਸੀਂ ਚੌਥਾ ਸਤੰਭ ਤੁਸੀਂ ਕਹਿੰਦੇ ਹੋ, ਲੇਕਿਨ ਕਿਸੇ ਵੀ ਪੋਲੀਟੀਕਲ ਬੰਦੇ ਨੇ ਜਾਂ ਪ੍ਰਸ਼ਾਸਨ ਨੇ, ਲੋਕਲ ਪ੍ਰਸ਼ਾਸਨ, ਉਸਨੇ ਪੱਤਰਕਾਰ ਦੀ ਅਹਿਮੀਅਤ ਨਹੀਂ ਸਮਝੀ। ਚੌਥੇ ਸਤੰਭ ਦੀ ਜਿਹੜੀ ਅਹਿਮੀਅਤ ਆ, ਉਹ ਸਮਝਦੇ ਨਹੀਂ ਆ। ਹੁਣ ਸਾਨੂੰ ਸਾਡਾ ਹੁਣ ਸਮਾਂ ਆ ਗਿਆ, ਅਸੀਂ ਆਪਣੀ ਅਹਿਮੀਅਤ ਅਸੀਂ ਖੁਦ ਜਾਣਦੇ ਹਾਂ। ਜੇ ਤਾਂ ਸਰਕਾਰ ਸਾਨੂੰ ਸਾਡਾ ਲੁਧਿਆਣੇ ਵਿੱਚ ਕੋਈ ਬਣਦੀ ਜਗ੍ਹਾ ਪੱਤਰਕਾਰ ਨੂੰ ਦਿੰਦੀ ਹੈ ਤਾਂ ਵਧੀਆ, ਨਹੀਂ ਤਾਂ ਅਸੀਂ ਆਪਣੇ ਕੋਲੋਂ ਪੱਤਰਕਾਰਾਂ ਨੂੰ ਬਿਠਾਉਣ ਲਈ ਜਗ੍ਹਾ ਦਾ ਅਰੇਂਜ ਕਰਾਂਗੇ ਤੇ ਸਿੱਧੀ ਸਿੱਧੀ ਜਿਹੜਾ ਚਪੇੜ ਆ ਉਹ ਸਰਕਾਰ ਤੇ ਪ੍ਰਸ਼ਾਸਨ 'ਤੇ ਹੋਵੇਗੀ। ਸ਼ਰਮਿੰਦਗੀ ਉਠਾਉਣੀ ਤਾਂ ਪੈਗੀ। ਅਸੀਂ ਬਾਹਰ ਉੱਤੇ ਬੋਰਡ ਵੀ ਲਗਾਵਾਂਗੇ, ਸਰਕਾਰਾਂ ਤੋਂ ਇਹ ਸਤਾਏ ਹੋਏ ਪੱਤਰਕਾਰ ਹੈ। ਤੇ ਮੈਂ ਵੀ ਅਪੀਲ ਕਰਦਾ ਪੱਤਰਕਾਰਾਂ ਨੂੰ, ਆਪਣੀ ਆਵਾਜ਼ ਉਹਨਾਂ ਸਰਕਾਰੀ ਅਧਿਕਾਰੀਆਂ 'ਤੇ ਵੀ ਚੱਕੋ ਤੇ ਆਪਣੇ ਮੌਜੂਦਾ ਸਰਕਾਰ ਦੇ ਨਾਲ ਉਹਨਾਂ ਵਿਧਾਇਕਾਂ 'ਤੇ ਵੀ ਚੱਕੋ ਵੀ ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ। ਛੋਟੀ ਜਗ੍ਹਾ ਦੇ ਦਿਓ ਸਾਨੂੰ। ਅਸੀਂ ਮੰਗਦੇ ਕੀ ਹੈ? ਸਾਨੂੰ ਚਾਹੀਦਾ ਕੀ ਹੈ ਸਰ? ਦੋ ਤਿੰਨ ਕਮਰੇ ਚਾਹੀਦੇ ਸਾਨੂੰ। ਜਿੰਨੀ ਜਗ੍ਹਾ ਸਾਨੂੰ ਅਲਾਟ ਹੋਈ ਸੀ, ਤੁਸੀਂ ਆਪਣੀ ਰਾਜਨੀਤੀ ਵਿੱਚ ਤੁਸੀਂ ਭੇਟ ਚੜ੍ਹਾਤਾ, ਲੇਕਿਨ ਜਿਹੜੇ ਰਿਪੋਰਟਰ ਲੁਧਿਆਣੇ 'ਚ ਜਿਹੜੇ ਬੈਠੇ ਆ, ਕਮ ਸੇ ਜਗ੍ਹਾ ਤਾਂ ਦਿਓ ਉਹਨਾਂ ਨੂੰ। ਮੈਂ ਫਿਰ ਅਪੀਲ ਕਰਦਾ, ਸਾਰੇ ਵਿਧਾਇਕਾਂ ਨੂੰ ਵੀ ਅਪੀਲ ਕਰਦਾ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਅਪੀਲ ਕਰਦਾ, ਕਿਸੇ ਵੀ ਪੱਤਰਕਾਰ ਨਾਲ ਧੱਕਾ ਨਹੀਂ ਅਸੀਂ ਹੋਣ ਦੇਣਾ। ਜਿਹੜਾ ਵੀ ਕਿਸੇ ਪੱਤਰਕਾਰ ਪਰੇਸ਼ਾਨੀ ਹੁੰਦੀ ਹੈ, ਯੂਨੀਵਰਸਲ ਪ੍ਰੈਸ ਕਲੱਬ ਚੌਵੀ ਘੰਟੇ ਖੜ੍ਹਾ ਤੇ ਤਮਾਮ ਉਹ ਲੁਧਿਆਣਾ ਦੇ ਜਿਹੜੇ ਕਲੱਬ ਹੈਗੇ ਆ, ਮੈਂ ਉਹਨਾਂ ਨੂੰ ਫਿਰ ਅਪੀਲ ਕਰਦਾ, ਆਪਣੇ ਮਤਭੇਦ ਭੁਲਾ ਕੇ ਜਿੰਨੇ ਵੀ ਭਾਵੇਂ ਦਸ ਜਿੰਨੇ ਵੀ ਪ੍ਰੈਸ ਕਲੱਬ ਬਣੇ, ਸਾਡਾ ਇੱਕ ਮੰਚ ਇਕੱਠੇ ਹੋਈਏ ਤਾਂ ਅਸੀਂ ਆਪਣੀ ਜਗ੍ਹਾ ਨੂੰ ਬਣਾਉਣ ਵਾਸਤੇ ਆਪਣਾ ਯੋਗਦਾਨ ਦਈਏ। ਧੰਨਵਾਦ।
ਸਭ ਤੋਂ ਜ਼ਿਆਦਾ ਪੈਸੇ ਵਾਲੇ ਲੋਕ, ਸਭ ਤੋਂ ਜ਼ਿਆਦਾ ਇਨਫਲੂਐਂਸ਼ੀਅਲ ਪੋਲੀਟੀਸ਼ਨ, ਤੇ ਅੰਦਾਜ਼ਾ ਲਾਓ ਵੀ ਉਨਾਸੀ ਅੱਸੀ ਸਾਲਾਂ ਤੋਂ ਪ੍ਰੈਸ ਕਲੱਬ ਨਹੀਂ ਬਣਿਆ। ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਪੱਤਰਕਾਰਤਾ ਨੂੰ ਕਿਵੇਂ ਦਰਨਿਕਾ ਦਰਕਿਨਾਰ ਕੀਤਾ ਹੋਇਆ। ਤੇ ਮੈਂ ਸ਼ਰਮਾ ਜੀ ਨੇ ਤਾਂ ਕਿਹਾ ਦੋ ਤਿੰਨ ਕਮਰੇ, ਆਪਾਂ ਕੋਈ ਖੈਰਾਤ ਨਹੀਂ ਮੰਗ ਰਹੇ ਸਰਕਾਰ ਕੋਲੋਂ। ਇਹ ਸਰਕਾਰ ਦਾ ਫਰਜ਼ ਹੈ ਕਿ ਚੌਥੇ ਸਤੰਭ ਨੂੰ ਸਾਂਭਣਾ, ਉਹਦੀ ਦੇਖਭਾਲ ਕਰਨੀ, ਕਿਉਂਕਿ ਜੋ ਕੰਮ ਉਹ ਕਰ ਰਹੀ ਹੈ ਸਰਕਾਰ, ਜਦੋਂ ਸਰਕਾਰ ਮੌਜੂਦਾ ਹੁੰਦੀ ਹੈ ਕੰਮ ਕਰਦੀ, ਉਹਨਾਂ ਜਿਹੜੀਆਂ ਗੱਲਾਂ ਲੋਕਾਂ ਤੱਕ ਪਹੁੰਚਾਉਣੀਆਂ, ਉਹ ਆ ਸਾਹਮਣੇ ਜਿਹੜਾ ਪੱਤਰਕਾਰਤਾ ਜਿਹੜੀ ਤੁਹਾਡੇ ਆ ਪਏ ਆ ਮਾਈਕ, ਇਹ ਪਹੁੰਚਾਉਂਦੇ ਲੋਕਾਂ ਦੇ ਕੰਨਾਂ ਤੱਕ। ਤੇ ਜਦੋਂ ਆਪੋਜੀਸ਼ਨ ਜਿਹੜੀ ਹੁੰਦੀ ਹੈ, ਜਦੋਂ ਉਹ ਸਰਕਾਰ ਨੂੰ ਕ੍ਰਿਟਿਸਾਈਜ਼ ਕਰਦੀ ਹੈ, ਉਹਦੀਆਂ ਗੱਲਾਂ ਤੁਸੀਂ ਪਹੁੰਚਾਉਂਦੇ ਲੋਕਾਂ ਤੱਕ। ਤੁਸੀਂ ਉਹ ਮਾਧਿਅਮ, ਉਹ ਬ੍ਰਿਜ ਹੈ ਜਿਹੜਾ ਕਿ ਸਰਕਾਰਾਂ ਬਣਾਉਂਦਾ ਤੇ ਸਰਕਾਰਾਂ ਢਾਉਂਦਾ। ਤੋ ਆਪਣੀ ਅਹਿਮੀਅਤ ਨੂੰ ਸਰਕਾਰ ਨੂੰ ਇਹ ਗੱਲ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਮੈਂ ਜਿਹੜੇ ਇੱਥੋਂ ਦੇ ਲੋਕਲ ਕੈਬਨਿਟ ਮੰਤਰੀ ਨੇ ਸੰਜੀਵ ਅਰੋੜਾ ਜੀ, ਮੈਂ ਉਹਨਾਂ ਨੂੰ ਅਪੀਲ ਕਰਦਾ, ਮੈਂ ਕੱਲ੍ਹ ਉਹਨਾਂ ਨੂੰ ਮਿਲਣਾ ਵੀ ਹੈ, ਕਿ ਤੁਹਾਡੇ ਟੈਨਿਓਰ ਰਹਿੰਦੇ ਰਹਿੰਦੇ ਇਹ ਸਿਹਰਾ ਆਪਣੇ ਸਿਰ ਤੇ ਲੈ ਲਓ। ਤੁਸੀਂ ਕਹਿੰਦੇ ਹੋ ਵੀ ਤੁਸੀਂ ਇੰਡਸਟਰੀਲਿਸਟ ਦੇ ਬਹੁਤ ਖੈਰ ਖੁਆਹ ਹੋ, ਇੰਡਸਟਰੀਲਿਸਟ ਸ਼ਹਿਰ ਦੇ ਵੀ ਖੈਰ ਖੁਆਹ ਬਣੋ, ਇਹਨਾਂ ਪੱਤਰਕਾਰਾਂ ਦੀ ਵੀ ਹੱਥ ਫੜੋ, ਇਹਨਾਂ ਦੀ ਬਾਂਹ ਫੜੋ, ਜਿਨ੍ਹਾਂ ਨੂੰ ਅੱਸੀ ਸਾਲਾਂ ਤੋਂ ਬਾਕੀ ਸਰਕਾਰਾਂ ਨੇ ਆਪਣੇ ਅੱਖੋਂ ਪਰੋਖੇ ਕਰਤਾ, ਇਹਨਾਂ ਦੇ ਹੱਕਾਂ ਤੋਂ ਵਾਂਝਾ ਕਰਤਾ, ਤੇ ਤੁਹਾਡਾ ਤਾਂ ਮੌਕਾ ਮਿਲਿਆ, ਡੇਢ ਸਾਲ ਤੁਹਾਡੇ ਕੋਲ ਹੈਗਾ। ਤੇ ਮੈਂ ਚਾਹੂੰਗਾ ਕਿ ਉਹ ਦੋ ਢਾਈ ਕਿੱਲੇ ਜਲਦੀ ਤੋਂ ਜਲਦੀ ਅਗਲੇ ਮਹੀਨੇ ਤੱਕ ਲੱਭ ਕੇ ਦੋ ਢਾਈ ਕਨਾਲ ਤੇ ਉਹਦੇ ਵਿੱਚ ਵੀਹ ਕਰੋੜ ਰੁਪਈਆ, ਕਿਉਂਕਿ ਇਹ ਅਸੀਂ ਜਿਹੜਾ ਕੈਲਕੂਲੇਸ਼ਨ ਕੀਤੀ ਹੈ, ਇਹ ਅੱਛਾ ਇੱਕ ਕਲੱਬ ਬਣਾਉਣ ਲਈ ਪੱਚੀ ਸੌ ਤੋਂ ਤਿੰਨ ਹਜ਼ਾਰ ਸਕੁਅਰ ਫੀਟ ਦੇ ਹਿਸਾਬ ਨਾਲ ਬਣਾ ਕੇ ਜਿਹੜਾ ਉਹ ਆਪ ਹੀ ਇਨਾਗੂਰੇਸ਼ਨ ਕਰਨ ਤੇ ਇਹ ਸਿਹਰਾ ਆਪਣੇ ਲੈਣ ਕਿ ਵੀ ਇੱਥੇ ਕੁਛ ਨਹੀਂ ਹੋਇਆ ਸੀ ਤੇ ਲੁਧਿਆਣਾ ਦੇ ਵੋਟਰਾਂ ਤੱਕ ਜਿਹੜੀ ਉਹ ਪਹੁੰਚ ਕਰਨੀ ਚਾਹੁੰਦੇ ਆ, ਇਸ ਤੋਂ ਵੱਡਾ ਮਾਧਿਅਮ ਕੋਈ ਨਹੀਂ ਜਿਹੜਾ ਪੱਤਰਕਾਰਤਾ ਨੂੰ ਪਛਾਣਨਾ, ਉਹਨਾਂ ਦੀ ਕਦਰ ਕਰਨਾ ਤੇ ਆਪਣਾ ਜਿਹੜਾ ਕਲੰਕ ਲੱਗਿਆ ਬਾਕੀ ਸਰਕਾਰਾਂ ਤੋਂ ਲੱਗਿਆ ਉਹ ਲਾਹਣ ਤੇ ਅੱਸੀ ਸਾਲਾਂ ਬਾਅਦ ਲੁਧਿਆਣੇ ਨੂੰ ਇੱਕ ਅੱਛਾ ਪ੍ਰੈਸ ਕਲੱਬ ਦਿੱਤਾ ਜਾਵੇ। ਜਿਵੇਂ ਸ਼ਰਮਾ ਜੀ ਨੇ ਕਿਹਾ, ਕੋਈ ਹੋਰ ਬੰਦਾ, ਕੋਈ ਹੋਰ ਪ੍ਰੈਸ ਕਲੱਬ ਅੱਗੇ ਆਉਣਾ ਚਾਹੁੰਦਾ, ਅਸੀਂ ਇੱਕ ਪ੍ਰੈਸ ਵੈਲਫੇਅਰ ਕਾਉਂਸਲ ਬਣਾਈ ਹੈ ਜਿਹਦੇ 'ਚ ਕਿ ਪੁਰਾਣੇ ਨਾਮੀ ਬਜ਼ੁਰਗ ਪੱਤਰਕਾਰ ਨੇ, ਜਿਨ੍ਹਾਂ ਦਾ ਇਹਨਾਂ ਆਪਸ 'ਚ ਵੰਡੀਆਂ ਦਾ ਕੋਈ ਰੌਲਾ ਨਹੀਂ, ਉਹ ਕਲੱਬ ਨੂੰ ਲੀਡ ਕਰਨਗੇ। ਜਿਵੇਂ ਸਰਕਾਰ ਚਾਹੇਗੀ ਡੀ ਸੀ ਨੂੰ ਪੈਟਰਨ ਬਣਾਉਣਾ, ਹੋਰ ਕੋਈ ਤੁਸੀਂ ਸਰਕਾਰੀ ਅਦਾਰਾ ਬਣਾਉਣਾ ਚਾਹੁੰਦੇ ਹੋ ਬਣਾਓ, ਲੇਕਿਨ ਸਾਨੂੰ ਸਹੂਲਤਾਂ ਤੋਂ ਵਾਂਝਾ ਨਾ ਰੱਖਿਆ ਜਾਵੇ। ਇਹ ਮੈਂ ਇਹ ਜਿਹੜਾ ਪੂਰਾ ਪ੍ਰੈਸ ਅਦਾਰਾ ਉਹਨਾਂ ਦੇ ਬਿਹਾਫ ਤੇ ਸਰਕਾਰ ਨੂੰ ਰਿਕੁਐਸਟ ਕਰ ਰਿਹਾ। ਬਹੁਤ ਬਹੁਤ ਸ਼ੁਕਰੀਆ।
ਇਕੱਠੇ ਹੋਏ ਆ ਪਰਿਵਾਰ ਦੇ ਵਿੱਚ, ਠੀਕ ਹੈ ਜੀ, ਜਿਹੜੇ ਮੁੱਦੇ ਤੇ ਜਿਹੜੀ ਡਿਸਕਸ਼ਨ ਚੱਲਦੀ ਪਈ ਹੈ ਕਿ ਬਿਲਡਿੰਗ ਪ੍ਰੈਸ ਕਲੱਬ ਇੱਕ ਨਾਮ ਹੋਣਾ ਅਲੱਗ ਚੀਜ਼ ਹੈ, ਬਿਲਡਿੰਗ ਦਾ ਅਦਾਰਾ ਹੋਣਾ ਬਹੁਤ ਜ਼ਰੂਰੀ ਹੈ ਜੀ, ਯਾਨੀ ਜਿਹੜਾ ਸਟੇਕ ਜਿਹਨੂੰ ਕਹਿੰਦੇ ਆਪਾਂ, ਜਿਹਦੇ ਵਿੱਚ ਹੋਰ ਚੀਜ਼ ਹੋਣੀ ਚਾਹੀਦੀ ਆ। ਦੂਜੀ ਗੱਲ ਮੈਂ ਇੱਕ ਹੋਰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਾਂਗਾ ਜੀ, ਲੁਧਿਆਣਾ ਸ਼ਹਿਰ ਮਾਨਚੈਸਟਰ ਆਫ ਇੰਡੀਆ ਕਿਹਾ ਜਾਂਦਾ ਕਿਸੇ ਟਾਈਮ, ਠੀਕ ਹੈ ਜੀ, ਬੜਾ ਵੱਡਾ ਇੰਡਸਟਰੀਅਲ ਹੱਬ ਹੈ ਜੀ, ਚੌਦਾਂ ਵਿਧਾਇਕ ਹੈ ਜੀ, ਚੌਦਾਂ ਐਮ ਐਲ ਏ ਇੱਥੇ, ਦੋ ਦੋ ਮੰਤਰੀ ਹੈ ਜੀ ਲੁਧਿਆਣੇ ਸ਼ਹਿਰ ਦੇ ਜਿਹੜੇ ਇਸ ਤੇ ਮੌਜੂਦਾ ਸਰਕਾਰ ਦੇ, ਔਰ ਲੋਕ ਸਭਾ ਦੇ ਐਮ ਪੀ ਸਾਹਿਬ ਸਾਡੇ ਹੈਗੇ ਆ, ਸਾਰੇ ਕੋਲ ਫੰਡ ਆਉਂਦਾ ਜੀ। ਕਿਆ ਕਦੀ ਸੱਤਰ ਸਾਲਾਂ ਦੇ ਵਿੱਚ ਇੰਨੀਆਂ ਸਰਕਾਰਾਂ ਆਈਆਂ, ਇੰਨੇ ਵਿਧਾਇਕ ਆਏ, ਇੰਨੇ ਐਮ ਪੀ ਸਾਹਿਬ ਆਏ, ਕਿਆ ਕਦੀ ਉਹਨਾਂ ਨੇ ਸੋਧ ਨਹੀਂ ਲਿੱਤੀ ਜੀ? ਸਾਡੇ ਪੱਤਰਕਾਰ ਭਾਈਚਾਰੇ ਨੂੰ ਵੀ ਲੋੜ ਆ ਜੀ, ਅਦਾਰੇ ਦੀ ਕੀ ਜ਼ਰੂਰਤਾਂ ਹੋ ਸਕਦੀਆਂ ਵਾ। ਤੇ ਮੈਂ ਬੇਨਤੀ ਇਹ ਕਰਦਾ ਜੀ ਸਰਕਾਰ ਨੂੰ, ਸਾਡੇ ਰਿਸਪੈਕਟਡ ਮਾਨਯੋਗ ਜਿਹੜੇ ਭਗਵੰਤ ਮਾਨ ਸਾਹਿਬ ਹੈ ਜੀ, ਜਿਹੜੀ ਮੌਜੂਦਾ ਸਰਕਾਰ ਆ ਉੱਤੇ ਅਸੀਂ ਭਰੋਸਾ ਕਰ ਸਕਦੇ ਕਿ ਹਾਂ ਵੀ ਜਿਹੜਾ ਬਿਲਡਿੰਗ ਦਾ ਅਦਾਰਾ ਵਾ ਪ੍ਰੈਸ ਕਲੱਬ ਦਾ, ਉਹ ਜ਼ਰੂਰ ਇੱਕ ਵਾਰੀ ਇੱਥੇ ਇਹਨਾਂ ਦੀ ਰਹਿਨੁਮਾਈ 'ਚ ਹੋ ਸਕਦਾ ਜੀ, ਜੇ ਹੱਲਾਸ਼ੇਰੀ ਸਰਕਾਰ ਚਾਹਵੇ ਤਾਂ। ਕੋਈ ਚੀਜ਼ ਮੁਸ਼ਕਿਲ ਨਹੀਂ ਹੁੰਦੀ, ਸਿਰਫ ਇੱਛਾ ਸ਼ਕਤੀ ਹੈਗੀ ਹੈ। ਇੱਛਾ ਸ਼ਕਤੀ ਸਰਕਾਰ ਕਿਉਂ ਨਹੀਂ ਚਾਹੁੰਦੀ? ਕਿਉਂਕਿ ਕਈ ਵਰਿਆਂ ਤੋਂ ਲੱਗੇ ਹੋਏ ਆ ਜੀ ਰੀਪ੍ਰੈਜ਼ੈਂਟੇਸ਼ਨ। ਜਿਵੇਂ ਸਾਡੇ ਕਰਨਲ ਸਾਹਿਬ ਨੇ ਕਿਹਾ, ਪ੍ਰੈਸ ਕਲੱਬ ਵੈਲਫੇਅਰ ਕੌਂਸਲ ਦੀ ਇੱਕ ਸਥਾਪਨਾ ਕੀਤੀ ਗਈ ਹੈ, ਉਹਦੇ ਵਿੱਚ ਸਾਰੇ ਪ੍ਰੈਸ ਕਲੱਬ ਅਦਾਰੇ ਹੈਗੇ ਆ ਜੀ, ਸਾਰੇ ਜਿੰਨੇ ਵੀ ਜਿਹੜੇ ਇਸ ਟਾਈਮ ਸਾਨੂੰ ਸੁਣ ਰਹੇ ਆ, ਦੇਖ ਰਹੇ ਆ, ਜਾਂ ਅਖਬਾਰ ਰਾਹੀਂ ਜਾਂ ਮੀਡੀਆ ਰਾਹੀਂ ਜਾਂ ਸੋਸ਼ਲ ਮੀਡੀਆ ਰਾਹੀਂ ਜਾਂ ਵੈਬ ਚੈਨਲ, ਕੋਈ ਵੀ ਕਿਸੇ ਵੀ ਅਦਾਰਾ ਹੈਗਾ, ਕੋਈ ਇਹ ਚੀਜ਼ ਨਹੀਂ ਕਿ ਕੋਈ ਅਲੱਗ ਹੈਗਾ, ਅਸੀਂ ਤੁਹਾਡੇ ਬਿਹਾਫ ਦੇ ਉੱਪਰ ਹੀ ਇਹ ਚੀਜ਼ ਉਪਰਾਲੇ ਕਰਦੇ ਪਏ ਹਾਂ ਜੀ। ਔਰ ਬੇਨਤੀ ਕਰਦੇ ਹਾਂ ਜੀ ਸਾਰੇ ਜਿੰਨੇ ਵੀ ਭਾਈਚਾਰਾ ਵਾ, ਪੱਤਰਕਾਰ ਭਾਈਚਾਰਾ, ਤੁਸੀਂ ਆਪਣੇ ਲਈ ਡਿਮਾਂਡ ਜ਼ਰੂਰ ਕਰੋ ਜੀ ਸਰਕਾਰਾਂ ਨੂੰ, ਐਮ ਐਲ ਏ ਸਾਹਿਬ ਨੂੰ, ਕਿਉਂਕਿ ਦੇਖੋ ਤੁਹਾਡਾ ਜਿਹੜੀ ਸਰਕਾਰਾਂ ਹੁੰਦੀਆਂ, ਤੁਸੀਂ ਸਰਕਾਰਾਂ ਨਾਲ ਚੁ- ਮਿਲ ਕੇ ਚੱਲਦੇ ਹੋ, ਸਰਕਾਰਾਂ ਤੁਹਾਡੇ ਨਾਲ ਚੱਲਦੀਆਂ ਵਾ, ਠੀਕ ਹੈ ਜੀ। ਦੇਰ ਸਵੇਰ ਜਦੋਂ ਜ਼ਰੂਰਤਾਂ ਪੈਂਦੀ ਹੈ, ਸਰਕਾਰਾਂ ਦਿਸ਼ਾ ਨਿਰਦੇਸ਼ ਜਾਂ ਕੋਈ ਲੈਂਦੀ ਹੈ ਤਾਂ ਉਸ ਹਿਸਾਬ ਨਾਲ ਤੁਹਾਨੂੰ ਸਲਾਹ ਲੈਂਦੀ ਹੈ ਕਿ ਤੁਹਾਨੂੰ ਅੱਜ ਜ਼ਰੂਰਤ ਹੈ ਜਿਸ ਚੀਜ਼ ਦੀ, ਉਸ ਚੀਜ਼ ਦੀ ਜ਼ਰੂਰ ਤੁਸੀਂ ਡਿਮਾਂਡ ਰੱਖੋ ਜੀ। ਮੈਂ ਚਾਹੁੰਦਾ, ਧੰਨਵਾਦ ਕਰਦਾ ਜੀ।
ਕਲੱਬ ਦਾ ਵੱਧ ਤੋਂ ਵੱਧ ਪ੍ਰਚਾਰ ਕਰੋ ਔਰ ਸਰਕਾਰ ਤੱਕ ਗੱਲ ਇਹ ਵੀ ਪਹੁੰਚਾਓ। ਸਰਕਾਰ ਨੂੰ ਮੈਂ ਵੀ ਇੱਕ ਮੈਸੇਜ ਦੇਣਾ ਚਾਹੁੰਦਾ ਵੀ ਜਿੱਥੇ ਸਰਕਾਰ ਕਰੋੜਾਂ ਰੁਪਏ ਦੀ ਐਡ ਕਰ ਰਹੀ ਹੈ ਵੀ ਅਸੀਂ ਆਹ ਕੀਤਾ, ਅਸੀਂ ਆਹ ਕੀਤਾ, ਸਰਕਾਰ ਇੱਕ ਬੋਰਡ ਦੇ ਵਿੱਚ ਇੱਕ ਹੋਰ ਲਾਈਨ ਐਡ ਕਰਾ ਲਵੇ ਵੀ ਮੈਂ ਲੁਧਿਆਣੇ ਦਾ ਕਲੱਬ ਵੀ ਬਣਾਤਾ। ਜਿਹੜਾ ਜਿਹੜਾ ਗੱਲ ਪਤਾ ਕੀ ਗੱਲ ਆ, ਜੇ ਜੇ ਤੁਸੀਂ ਬਲੋਜੀਆ ਕਰਾਉਂਦੇ ਹੋ, ਸੰਜੀਵ ਅਰੋੜਾ ਜੀ ਨਾਲ ਗੱਲ ਕਰਦੇ, ਕਹਿੰਦੇ ਜੀ ਮੈਂ ਏਅਰਪੋਰਟ ਬਣਵਾਇਆ। ਆਹ ਬੜਾ ਵੱਡਾ ਪੁਰਾਣਾ ਮੁੱਦਾ ਸੀ ਜੀ, ਮੇਰੇ ਪੁਰਾਣਾ ਦਾ ਓਪੋਜੀਸ਼ਨ ਵੀ ਚੱਕਦੀ ਹੈ ਵੀ ਸੰਜੀਵ ਅਰੋੜਾ ਜੀ ਨੇ ਕਰਾਤਾ ਜੀ, ਤੇ ਪ੍ਰਧਾਨ ਮੰਤਰੀ ਦਾ ਕੰਮ ਹੈ। ਦੂਸਰੇ ਨੰਬਰ 'ਤੇ ਲੁਧਿਆਣੇ ਦਾ ਪ੍ਰੈਸ ਕਲੱਬ ਦਾ ਮੁੱਦਾ ਅੱਜ ਤੱਕ ਨਾ ਬੀਜੇਪੀ ਨੂੰ ਸਮਝ ਆਇਆ, ਇੰਨੀਆਂ ਸਰਕਾਰਾਂ ਆਈਆਂ, ਨਾ ਕਾਂਗਰਸ ਨੂੰ ਸਮਝ ਆਇਆ, ਨਾ ਆਮ ਆਦਮੀ ਪਾਰਟੀ ਨੂੰ ਸਮਝ ਆ ਰਿਹਾ। ਜਿੱਥੇ ਤੁਸੀਂ ਕਰੋੜਾਂ ਦੇ ਬੋਰਡ ਲਗਵਾ ਰਹੇ ਹੋ, ਮੈਂ ਸ਼ਹਿਰ 'ਚ ਆਹ ਕਰਾਤਾ, ਮੈਂ ਰੇਲਵੇ ਸਟੇਸ਼ਨ ਬਣਾਤਾ, ਉੱਥੇ ਇੱਕ ਬੋਰਡ ਹੋਰ ਲਵਾ ਦਿਓ ਕਿ ਅਸੀਂ ਪ੍ਰੈਸ ਕਲੱਬ ਵੀ ਬਣਵਾਤਾ। ਦੇਖੋ ਜੀ, ਉਹ ਇਹ ਜੇ ਸਰਕਾਰ ਇਸ ਮੁੱਦੇ 'ਤੇ ਇਸ ਮੁੱਦੇ ਨੂੰ ਖਤਮ ਕਰੂਗੀ ਤਾਂ ਦੇਖੋ ਪੱਤਰਕਾਰਾਂ ਦੇ ਪ੍ਰਤੀ ਵੀ ਹਮਦਰਦੀ ਬਣਦੀ ਵੀ ਦੇਖੋ ਆਮ ਆਦਮੀ ਪਾਰਟੀ ਆਈ ਸੀ, ਦਸ ਲੱਖ ਦਾ ਬੀਮਾ ਲੋਕਾਂ ਲਈ ਕਰਾਇਆ, ਆਹ ਮੁੱਦਾ ਇੱਕ ਲੁਧਿਆਣੇ ਦੀ ਡਿਮਾਂਡ ਸੀ, ਇਹ ਵੀ ਪੂਰਾ ਕਰਤਾ। ਮੈਂ ਸੀ ਐਮ ਸਾਹਿਬ ਨੂੰ ਇਹ ਆਪਣੇ ਪ੍ਰੈਸ ਮਾਧਿਅਮ ਕਹਿਣਾ ਚਾਹੁੰਦਾ ਕਿ ਸੀ ਐਮ ਸਾਹਿਬ, ਜਿੱਥੇ ਤੁਸੀਂ ਇੰਨੇ ਕੰਮਾਂ ਦੀ ਲਿਸਟ ਨੂੰ ਨਾਲ ਨਾਲ ਮਿਟਾ ਦਿੰਦੇ ਹੋ ਨਾ ਵੀ ਇੱਕ ਰਹਿ ਗਿਆ, ਇੱਕ ਰਹਿ ਗਿਆ, ਆਹ ਇੱਕ ਰਹਿ ਗਿਆ, ਇਹਨੂੰ ਵੀ ਖਤਮ ਕਰਾ ਦਿਓ। Thank you very much.
ਲਾ ਕੇ ਉਹ ਕਿਤਾਬਾਂ ਰੱਖਦੀ, ਹੱਥ ਵਿੱਚ ਫੜ ਕੇ ਮੋਬਾਈਲ ਰੱਖਦੀ। ਚੜ੍ਹਦੇ ਸਰੂਰ ਜਦੋਂ ਅੱਖ ਲੜ ਗਈ, ਚੜ੍ਹਦੇ ਸਰੂਰ ਜਦੋਂ ਅੱਖ ਲੜ ਗਈ, ਯਾਰਾਂ ਦੀ ਫਰੈਂਡ ਯਾਰੋ, ਯਾਰਾਂ ਦੀ ਫਰੈਂਡ ਯਾਰੋ ਚੰਡੀਗੜ੍ਹ ਪੜ੍ਹਦੀ, ਯਾਰਾਂ ਦੀ ਫਰੈਂਡ ਚੰਡੀਗੜ੍ਹ ਪੜ੍ਹਦੀ।
ਬਹੁਤ ਅੱਛਾ ਜੀ, ਬਹੁਤ।